ਆਮ ਆਦਮੀ ਪਾਰਟੀ ਦੀ ਜਿੱਤ ਦੀ ਖੁਸ਼ੀ ਵਿੱਚ ਵਿਜੈ ਦਾਨਵ ਜੀ ਨੇ ਲੱਡੂ ਵੰਡ ਕੇ ਖੁਸ਼ੀ ਮਨਾਈ। ਸੰਜੀਵ ਅਰੋੜਾ ਜੀ ਦੀ ਜਿੱਤ ਹੋਈ ਦਸ ਹਜ਼ਾਰ ਛੇ ਸੌ ਸੈਂਤੀ ਦੀ ਲੀਡ, ਲੁਧਿਆਣਾ ਤੋਂ ਜਿੱਤ ਪ੍ਰਾਪਤ ਕੀਤੀ। ਪੰਜਾਬ ਸਰਕਾਰ ਦੀ ਵੱਡੀ ਜਿੱਤ। ਆਓ ਗੱਲਬਾਤ ਕਰਦੇ ਹਾਂ ਵਿਜੇ ਦਾਨਵ ਜੀ ਦੇ ਨਾਲ।
ਬਹੁਤ ਹੀ ਸਤਿਕਾਰਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ, ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਅਤੇ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਸਟੇਟ ਪ੍ਰੈਜ਼ੀਡੈਂਟ ਅਮਨ ਅਰੋੜਾ ਜੀ, ਐਕਟਿੰਗ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ, ਸੰਨੀ ਆਹਲੂਵਾਲੀਆ ਜੀ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਜਨਰਲ ਸੈਕਟਰੀ ਨੇ, ਔਰ ਤਮਾਮ ਵਰਕਰ ਸਾਹਿਬਾਨ ਜਿਹੜੇ ਨੇ, ਚਾਹੇ ਉਹ ਚੇਅਰਮੈਨ ਨੇ, ਚਾਹੇ ਐਮਐਲਏ ਸਾਹਿਬਾਨ ਨੇ, ਉਹਨਾਂ ਸਾਰੇ ਸਤਿਕਾਰਯੋਗ ਵੀਰਾਂ ਨੇ ਬੜੀ ਮਿਹਨਤ ਕੀਤੀ ਆ। ਹੁਣ ਮੈਂ ਵਿਅਕਤੀਗਤ ਤੌਰ ਤੇ ਵੀ ਗੱਲ ਕਰਾਂ ਕਿ ਮੈਨੂੰ ਲਗਭਗ ਸੌ ਦਿਨ ਤੋਂ ਵੱਧ ਦਿਨ ਜਿਹੜੇ ਨੇ ਮੈਂ ਉਸ ਸੰਜੀਵ ਅਰੋੜਾ ਜੀ ਨੇ ਪਰਸਨਲੀ ਵੀ, ਚਾਹੇ ਉਹ ਬ੍ਰੇਕਫਾਸਟ ਦੀ ਮੀਟਿੰਗ ਸੀ, ਚਾਹੇ ਉਹ ਲੰਚ ਦੀ ਮੀਟਿੰਗ ਸੀ, ਚਾਹੇ ਉਹ ਡਿਨਰ ਦੀ ਸੀ, ਚਾਹੇ ਉਹ ਜਨ ਸਭਾਵਾਂ ਸੀਗੀਆਂ, ਉਹਨਾਂ ਸਾਰੀਆਂ ਦੇ ਵਿੱਚ ਮੈਂ ਪਰਸਨਲੀ ਲੋਕਾਂ ਦਾ ਆਈਕਿਊ ਜਿਹੜਾ ਵਾ ਚੈੱਕ ਕਰਕੇ ਦੇਖਿਆ ਸੀ। ਔਰ ਮੈਂ ਉਹਨਾਂ ਦਿਨਾਂ 'ਚ ਕਹਿਣਾ ਲੱਗ ਗਿਆ ਸੀ ਕਿ ਲਗਭਗ ਬੜੀ ਵੱਡੀ ਲੀਡ ਜਿਹੜੀ ਆ ਉਹ ਮਤਲਬ ਬਹੁਤ ਹੀ ਸਤਿਕਾਰਯੋਗ ਸਾਡੇ ਸੰਜੀਵ ਅਰੋੜਾ ਜੀ, ਉਹਨਾਂ ਨੂੰ ਲੋਕ ਫਤਵਾ ਦੇਣਗੇ। ਔਰ ਅੱਜ ਤੁਹਾਡੇ ਸਾਹਮਣੇ ਆ ਤੇਈ ਤਰੀਕ ਦਾ ਅ, ਉਡੀਕ ਜਿਹੜੀ ਸੀ ਉਹ ਖਤਮ ਹੋ ਗਈ ਆ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਭ ਤੋਂ ਪਹਿਲਾਂ ਤਾਂ ਵੈਸਟ ਹਲਕੇ ਦੇ ਤਮਾਮ ਸਤਿਕਾਰਯੋਗ ਸਾਡੇ ਜਿਹੜੇ ਨੇ ਵੋਟਰ ਸਾਹਿਬਾਨ ਨੇ, ਮੇਰੀਆਂ ਮਾਵਾਂ, ਮੇਰੇ ਸਤਿਕਾਰਯੋਗ ਬਜ਼ੁਰਗ ਨੇ, ਨੌਜਵਾਨ ਵੀਰ ਨੇ, ਔਰ ਵਿਸ਼ੇਸ਼ ਤੌਰ ਤੇ ਮੇਰਾ ਦਲਿਤ ਸਮਾਜ ਜਿਹੜਾ ਵਾਲਮੀਕੀ ਸਮਾਜ ਆ, ਜਿਹੜਾ ਇਸ ਵਾਰੀ ਬਿਲਕੁਲ ਇੱਕ ਤਰਫਾ ਜਿਹੜਾ ਵਾ ਉਹਨਾਂ ਨੇ ਵੋਟ ਜਿਹੜੀ ਉਹ ਉਹ ਆਮ ਆਦਮੀ ਪਾਰਟੀ ਨੂੰ ਪਾਈ ਆ। ਮੈਂ ਉਹਨਾਂ ਦਾ ਬਹੁਤ ਬਹੁਤ ਜਿੱਤੇ ਧੰਨਵਾਦ ਕਰਦਾ ਵਾਂ ਔਰ ਨਾਲ ਦੀ ਨਾਲ ਸੰਜੀਵ ਅਰੋੜਾ ਜੀ ਨੂੰ ਐਡਵਾਂਸਲੀ ਜਿਹੜਾ ਗਾ ਉਹ ਮੁਬਾਰਕਾਂ ਵੀ ਦਿੰਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸ਼੍ਰੀ ਸੰਜੀਵ ਅਰੋੜਾ ਸ਼੍ਰੀ ਸੰਜੀਵ ਅਰੋੜਾ ਸ਼੍ਰੀ ਵਿਜੇ ਦਾਨਵ
ਜਿੰਦਾਬਾਦ। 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 ਜਿਨ੍ਹਾਂ ਨਾਲ ਮੁਕਾਬਲਾ ਸੀ ਉਹਨਾਂ ਨੂੰ ਵੀ ਕੁਝ ਕਹਿਣਾ ਚਾਹੁੰਦੇ? ਬਸ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਮੈਂ ਵੀ ਰਾਜਨੀਤੀ ਜਿਹੜੀ ਆ ਉਹ ਬੜੀ ਨਮਰਤਾ ਚਾਹੁੰਦੀ ਹੈ।
ਠੀਕ ਹੈ।
ਰਾਜਨੀਤੀ ਜਿਹੜੀ ਆ।
ਆ ਦੇਖੋ, ਇਸ ਵੇਲੇ ਅਜੇ ਦਸ ਰਾਊਂਡ ਦੇ ਅ, ਜਿਹੜੇ ਨਤੀਜੇ ਆਏ ਨੇ, ਉਹ ਜਿਸ ਤਰੀਕੇ ਨਾਲ ਲੀਡ ਮਿਲੀ ਹੈ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹਨਾਂ ਤੋਂ ਉਤਸ਼ਾਹ ਜਿਹੜਾ ਨਜ਼ਰ ਆ ਰਿਹਾ ਵਾ। ਲੱਡੂ ਜਿਹੜੇ ਇੱਕ ਦੂਸਰੇ ਨੂੰ ਵੰਡ ਰਹੇ ਨੇ, ਮੂੰਹ ਮਿੱਠਾ ਜਿਹੜਾ ਇੱਕ ਦੂਸਰੇ ਦਾ ਉਹ ਇਸ ਵੇਲੇ ਕਰਵਾਇਆ ਜਾ ਰਿਹਾ ਵਾ। ਔਰ ਅ, ਸੰਜੀਵ ਅਰੋੜਾ ਨੇ ਅਜੇ ਆਣਾ, ਲੇਕਿਨ ਅ, ਇਹ ਵਾਲਮੀਕੀ ਸਮਾਜ ਹੈ, ਵਾਲਮੀਕੀ ਸਮਾਜ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਅ, ਵੋਟ ਜਿਹੜੀ ਹੈ ਉਹ ਪਾਈ ਸੀਗੀ ਔਰ ਇਸੇ ਵਜ੍ਹਾ ਕਰਕੇ ਅ, ਬ- ਜਿਹੜੀ ਲੀਡ ਮਿਲੀ ਹੈ ਔਰ ਲੱਡੂ ਜਿਹੜੇ ਨੇ ਇੱਕ ਦੂਜੇ ਨੂੰ ਖਵਾਏ ਜਾ ਰਹੇ ਨੇ। ਅਜੇ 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 ਰਿਜ਼ਲਟ ਆਣੇ ਬਾਕੀ ਨੇ, ਲੇਕਿਨ ਪਹਿਲਾਂ ਹੀ ਮੂੰਹ ਮਿੱਠਾ ਕਰਾਇਆ ਜਾ ਰਿਹਾ।
ਆਮ ਆਦਮੀ ਪਾਰਟੀ।
ਮੂੰਹ ਮਿੱਠਾ ਇਸ ਕਰਕੇ ਕਰਾਇਆ ਜਾ ਰਿਹਾ ਕਿਉਂਕਿ ਸਾਨੂੰ ਪਤਾ ਜਿਹੜੇ ਅਗਲੇ ਰਾਉਂਡ ਆ, ਉਹਨਾਂ ਦੇ ਵਿੱਚ ਵੀ ਸੰਜੀਵ ਅਰੋੜਾ ਜੀ ਨੇ ਹੀ ਅੱਗੇ ਵਧਣਾ ਵਾ। ਔਰ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ, ਸਾਨੂੰ ਪਹਿਲਾਂ ਕੌਨਫੀਡੈਂਸ ਸੀ ਇਸ ਗੱਲ ਤੇ ਲਈ ਸੀ ਕਿ ਸੰਜੀਵ ਅਰੋੜਾ ਜੀ ਜਿਹੜੇ ਨੇ ਬੜੀ ਵੱਡੀ ਲੀਡ ਦੇ ਅੰਦਰ ਜਿਹੜਾ ਉਹ ਉਹ ਵੈਸਟ ਹਲਕੇ ਦੇ ਅੰਦਰ ਜਿਹੜਾ ਵਾ ਉਹ ਵਿਜੇ।
ਡਰ ਬਣਿਆ ਹੋਇਆ ਸੀ, ਇਸੇ ਕਰਕੇ ਜੇ ਸ਼ਾਇਦ ਸੰਜੀਵ ਵੀ ਬਾਹਰ ਨਹੀਂ ਆਏ। ਤੁਸੀਂ ਪਹਿਲਾਂ, ਹੁਣ ਪੂਰਾ ਵਿਸ਼ਵਾਸ ਹੈ ਕਿ ਅ, ਸੀਟ ਤੁਹਾਡੀ ਨਿਕਲੇਗੀ?
ਸੌ ਪਰਸੈਂਟ ਵਿਸ਼ਵਾਸ ਹੈ ਜੀ। ਜਿਸ ਤਰੀਕੇ ਨਾਲ VOTING ਹੋ ਰਹੀ ਆ, ਦਸ ਰਾਉਂਡ ਹੋ ਚੁੱਕੇ ਨੇ ਔਰ ਚਾਰ ਰਾਉਂਡ ਰਹਿ ਗਏ, ਉਹਨਾਂ ਦੇ ਵਿੱਚ ਤਾਂ ਮੇਰਾ ਖਿਆਲ ਲਗਾਤਾਰ ਜਿਹੜਾ ਵਾ ਉਹ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਵਧਣਗੇ, ਘਟਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ।
ਹੈਬੋਵਾਲ ਸੀਟ ਦਾ ਜ਼ਿਕਰ ਕੀਤਾ ਜਾਵੇ, ਕੈਂਪ ਸੀਟ ਦਾ ਜ਼ਿਕਰ ਕੀਤਾ ਜਾਵੇ, ਉੱਥੇ ਕੀ ਅ, ਵਾਲਮੀਕੀ ਸਮਾਜ ਕਿੱਥੇ ਸੀ ਜਾਂ ਕਿਵੇਂ ਸੀ?
ਐਕਚੁਅਲੀ ਜੀ, ਅਹ, ਇਹ ਕੌਂਸਟੀਚੁਐਂਸੀ ਦੇ ਵਿੱਚ ਲਗਭਗ ਵੱਡੀ ਤਾਦਾਦ ਜਿਹੜੀ ਆ ਦਲਿਤ ਸਮਾਜ ਜਾਂ ਵਾਲਮੀਕੀ ਸਮਾਜ ਦੀ ਆ, ਔਰ ਪਹਿਲੇ ਦਿਨ ਹੀ ਵਾਲਮੀਕੀ ਸਮਾਜ ਨੇ ਜਾਂ ਦਲਿਤ ਸਮਾਜ ਨੇ ਫੈਸਲਾ ਪਹਿਲੇ ਦਿਨ ਹੀ ਕਰ ਲਿਆ ਸੀ ਕਿ ਇਸ ਵਾਰ ਜਿਹੜੀ ਵੋਟ ਆ ਉਹ ਅਸੀਂ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਪਾਣੀ ਆ, ਕਿਉਂਕਿ ਉਹਦੇ ਦੋ ਵੱਡੇ ਕਾਰਨ ਵੀ ਸੀ। ਤੁਸੀਂ ਅਹ, ਸ਼ਾਇਦ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਅਹ, ਇੱਕ ਅਮ, ਸਤਿਕਾਰਯੋਗ ਸਾਡੇ ਆਸ਼ੂ ਜੀ ਨੇ ਪੂਰੇ ਸਮੁਦਾਇ ਦਾ ਅਪਮਾਨ ਜਿਹੜਾ ਵਾ ਉਹ ਕੀਤਾ ਸੀ, ਇਸ ਲਈ ਉਹਨੂੰ ਤਾਂ ਵੋਟ ਕਿਸੇ ਨੇ ਪਾਣੀ ਵੀ ਨਹੀਂ ਸੀ। ਦੂਸਰੀ ਗੱਲ, ਇਸ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਸੰਜੀਵ ਜੀ ਨੇ ਕੰਮ ਕੀਤਾ, ਪਿਆਰ ਮੁਹੱਬਤ ਦਿਖਾਇਆ ਔਰ ਹਰ ਦੁੱਖ ਸੁੱਖ ਚ ਗਏ, ਸੌ ਦਿਨ ਉਹਨਾਂ ਨੇ ਇਸ ਤਰੀਕੇ ਦੇ ਕੰਮ ਕਰਕੇ ਦਿਖਾਇਆ ਕਿ ਲੋਕ ਇਹ ਮੰਨਣ ਲੱਗ ਗਏ ਕਿ ਯਾਰ ਇਹ ਹੁਣੇ ਨਹੀਂ, ਇਹ ਤਾਂ ਬੜੇ ਲੰਬੇ ਸਮੇਂ ਤੋਂ ਲੋਕਾਂ ਦਾ ਦਿਲਾਂ ਦਿਲਾਂ 'ਚ ਵਸਿਆ ਹੋਇਆ ਇਨਸਾਨ ਆ। ਔਰ ਮੈਂ ਅ, ਇਸ ਢੰਗ ਨਾਲ ਇਸ ਢੰਗ ਤੋਂ ਲੋਕਾਂ ਦੀ ਆਸ ਸੀਗੀ ਮੈਨੂੰ, ਔਰ ਉਸ ਢੰਗ ਦਾ ਫੈਸਲਾ ਜਿਹੜਾ ਵਾ ਤੁਹਾਡੇ ਸਾਹਮਣੇ ਤੇਈ ਤਰੀਕ ਦਾ ਤੁਹਾਡੇ ਸਾਹਮਣੇ ਆ ਗਿਆ ਜੀ।
ਠੀਕ ਹੈ। ਤਾਂ ਤਾਂ ਗੌਰਵ, ਕਾਊਂਟਿੰਗ ਸੈਂਟਰ ਤੇ ਅ, ਬਾਹਰ ਜਿਹੜੇ ਨੇ ਵਰਕਰ ਨੇ।
ਔਰ ਇਹ ਜਿਹੜੀ ਇਹ ਜਿਹੜੀ ਸੰਜੀਵ ਅਰੋੜਾ ਜੀ ਦੀ ਜਿੱਤ ਹੈ, ਇਹਦੇ ਵਿੱਚ ਦਾਨਵ ਜੀ ਦਾ ਬਹੁਤ ਵੱਡਾ ਰੋਲ ਹੈ।
ਨਹੀਂ ਮਿਲਾਂਗੇ, ਸ਼ੁਕਰੀਆ।
ਇਹਨਾਂ ਨੇ ਬਹੁਤ ਸਪੋਰਟ ਗੈਦਰ ਕੀਤੀ ਹੈ ਔਰ ਇਹ ਇੱਕ ਬਹੁਤ ਅੱਛੇ ਵਾਲਮੀਕੀ ਸਮਾਜ ਦੇ ਲੀਡਰ ਹੈਗੇ। ਔਰ ਦੂਸਰੀ ਗੱਲ, Ludhiana is going to have a very good candidate for Ludhiana West, ਜਿਹੜਾ ਕਿ ਲੁਧਿਆਣੇ ਦੀ ਡਿਵੈਲਪਮੈਂਟ ਬਹੁਤ ਹੀ ਜ਼ਿਆਦਾ ਕਰੇਗਾ। Thank you very much.